ਸਤਿਗੁਰ ਮੇਰਾ ਸਦਾ ਦਿਆਲਾ, ਸਤਿਗੁਰ ਮੇਰਾ ਸਦਾ ਦਿਆਲਾ। ਆਗੇ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਜਾਣਾ। ਭੂਲ ਚੂਕ ਆਪਣਾ ਬਾਰਕ ਬਖਸ਼ਿਆ, ਪਾਰ ਬ੍ਰਹਮ ਭਗਵਾਨਾ।
ਹੜ੍ਹ ਪੀੜਤਾਂ ਲਈ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਕੀਰਤਨ ਅਸਥਾਨ ਸਬਜੀ ਮੰਡੀ ਕੁਰਾਲੀ ਵੱਲੋਂ ਸੰਗਤ ਗੁਰੂ ਨਾਨਕ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਹੜ੍ਹ ਪੀੜਤਾਂ ਵਾਸਤੇ ਸਮਾਨ ਲੈ ਕੇ ਚੱਲੇ ਆ। ਉੱਥੇ ਸਾਡੀ ਸੇਵਾ ਇਹ ਹੈ ਕਿ ਅਸੀਂ ਥੋੜਾ ਬਹੁਤਾ ਕੈਸ਼ ਵੀ ਉਹਨਾਂ ਨੂੰ, ਸੰਗਤਾਂ ਨੂੰ ਦਈਏ। ਜੋ ਪਰਿਵਾਰ ਸਾਨੂੰ ਢਿੱਲੇ ਨਜ਼ਰ ਆਏ, ਅਸੀਂ ਉਹਨਾਂ ਨੂੰ ਕੈਸ਼ ਦੇਵਾਂਗੇ, ਬਾਕੀ ਦਿਆਂ ਨੂੰ ਸਮਾਨ ਦੇਵਾਂਗੇ। ਦਾਲਾਂ ਨੇ, ਸਰੋਂ ਦਾ ਤੇਲ ਹੈ, ਚਾਹ ਪੱਤੀ ਹੈ, ਇਹੋ ਜਿਹਾ ਸਮਾਨ ਜਿੰਨਾ ਵੀ ਹੈਗਾ।
ਰਾਸ਼ਨ ਦਾ ਸਮਾਨ ਲੈ ਕੇ ਚੱਲੇ ਆ?
ਹਾਂ, ਸਮਾਨ ਲੈ ਕੇ ਚੱਲੇ ਆ।
ਅੱਛਾ, ਰਾਸ਼ਨ ਦਾ ਹੀ ਸਮਾਨ ਜਾ
ਰਾਸ਼ਨ ਦਾ ਸਮਾਨ ਹੈ ਤੇ ਕੈਸ਼ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚੁੱਕੀ ਆਪਣੇ ਗੁਰਦੁਆਰਾ ਸਾਹਿਬ ਤੋਂ, ਅੱਜ ਵੀ ਚੱਲ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਸ ਦੁੱਖ ਦੀ ਘੜੀ ਵਿੱਚ ਜਿਹੜਾ ਕਿ ਇੰਨਾ ਨੁਕਸਾਨ ਹੋਇਆ, ਤਾਂ ਸੰਗਤਾਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਮਿਲ ਕੇ ਪ੍ਰਧਾਨ ਦੀ ਅਗਵਾਈ ਹੇਠ ਗੁਰਦੁਆਰਾ ਸਬਜੀ ਮੰਡੀ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਇੱਥੋਂ ਇਕੱਠਾ ਕਰਕੇ ਸਾਰਾ ਸਮਾਨ ਦੇ ਉੱਥੇ ਅਜਨਾਲਾ ਸਾਹਿਬ ਜਾ ਰਹੇ ਨੇ ਤੇ ਉੱਥੇ ਇਹਨਾਂ ਨੇ ਦੱਸਿਆ ਹੈ ਵੀ ਜਿਹੜੇ ਢਿੱਲੇ ਮਿੱਸੇ ਹੋਣਗੇ, ਉਹਨਾਂ ਨੂੰ ਅਸੀਂ ਕੈਸ਼ ਵੀ ਦੇਵਾਂਗੇ ਤੇ ਬਾਕੀ ਨੂੰ ਅਸੀਂ ਪੈਕਟ ਵੰਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਜੋ ਅੱਜ ਦੇ ਸਮੇਂ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ ਤੇ ਕੁਰਾਲੀ ਦੀਆਂ ਸਮੂਹ ਸੰਗਤਾਂ ਵੱਲੋਂ ਜੋ ਵੀ ਸੰਗਤਾਂ ਨੇ ਮਾਇਆ ਦਿੱਤੀ ਹੈ, ਉਹ ਮਾਇਆ ਲੈ ਕੇ, ਕੁਝ ਰਾਸ਼ਨ ਲੈ ਕੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਹੈ, "ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ" ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਦੀ ਜੋ ਸੇਵਾ ਮਹਾਰਾਜ ਨੇ ਲਾਈ ਹੈ, ਉਹ ਅੱਜ ਸੇਵਾ ਨਿਭਾਉਣ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।